ਦੇਖੋ ਜੀ ਕਿਸਾਨਾਂ ਦਾ ਇਕੱਠ। ਦੇਖੋ ਜੀ ਬੜੇ ਕਾਫਲੇ। ਪੂਰੀਆਂ ਲਾਈਨਾਂ ਲੱਗੀਆਂ ਹੋਈਆਂ ਕਿਸਾਨਾਂ ਦੀਆਂ। ਉਹ ਦੇਖੋ ਜੀ, ਇੱਕ ਤੋਂ ਇੱਕ। ਸ਼ੰਭੂ ਬਾਰਡਰ ਤੇ ਜਾ ਰਹੇ ਨੇ, ਅਲੂਏ ਪਿੰਡ ਤੋਂ ਹੋ ਕੇ ਸ਼ੰਭੂ ਬਾਰਡਰ ਤੇ ਰਾਜਪੁਰੇ ਪਹੁੰਚਦੇ ਨੇ ਸੰਗਤਾਂ ਬਹੁਤ ਬੜੇ ਟਰੈਕਟਰਾਂ ਦੇ ਕਾਫਲਿਆਂ ਨਾਲ।
ਹੈਲੋ।
ਇਹ ਦੇਖੋ।
ਅੱਛਾ ਅੱਛਾ, ਤੂੰ ਕਿੱਧਰ ਨੂੰ ਜਾ ਰਿਹਾ ਤਾ ਅੱਗੇ ਨੂੰ?
ਇਹ ਦੇਖੋ, ਸ਼ੰਭੂ ਬੈਰੀਅਲ ਤੇ ਪਹੁੰਚ ਰਹੇ ਨੇ। ਸ਼ੰਭੂ ਬਾਰਡਰ ਤੇ ਜਾ ਰਹੇ ਨੇ ਜੀ ਟਰੈਕਟਰ ਸਾਰੇ ਹੀ। ਸ਼ੰਭੂ ਬਾਰਡਰ ਤੇ। ਜਗਦੀਪ ਸਿੰਘ ਦੀ ਹਾਜ਼ਰੀ ਵਿੱਚ ਬਲਾਕ ਰਾਜਪੁਰਾ ਤੋਂ, ਜਗਦੀਪ ਸਿੰਘ ਦੀਪ ਦੀ ਹਾਜ਼ਰੀ ਵਿੱਚ ਰਾਜਪੁਰ ਬਲਾਕ ਰਾਜਪੁਰਾ ਤੋਂ ਦੇਖੋ ਜੀ ਬਹੁਤ ਵੱਡਾ ਕਾਫਲਾ। ਦੇਖੋ ਟਰੈਕਟਰਾਂ ਦਾ ਸਿੱਧੂਪੁਰ ਜਥੇਬੰਦੀ ਵੱਲੋਂ। ਜਿੰਦਾਬਾਦ। ਦੇਖੋ ਜੀ ਬਲਾਕ ਰਾਜਪੁਰਾ ਤੋਂ ਸਿੱਧੂਪੁਰ ਜਥੇਬੰਦੀ।
ਰਾਜਪੁਰਾ ਬਲਾਕ ਗੁਰਦੀਪ ਸਿੰਘ, ਜਗਦੀਪ ਸਿੰਘ ਦੀ ਹਾਜ਼ਰੀ ਦੇ ਵਿੱਚ ਵੱਡਾ ਕਾਫਲਾ ਰਵਾਨਾ ਹੁੰਦਿਆਂ ਹੋਇਆਂ ਰਾਜਪੁਰਾ ਬਲਾਕ ਤੋਂ। ਦੇਖੋ ਜੀ, ਬਹੁਤ ਬੜਾ ਕਾਫਲਾ ਬਲਾ ਰਾਜਪੁਰਾ ਬਲਾਕ ਤੋਂ ਸ਼ੰਭੂ ਨੂੰ ਜਾ ਰਿਹਾ ਜੀ, ਮਾਰਚ ਕਰ ਰਿਹਾ ਸ਼ੰਭੂ ਵੱਲ ਰਾਜਪੁਰਾ ਬਲਾਕ। ਰਾਜਪੁਰਾ ਬਲਾਕ ਵੱਲੋਂ ਜਗਦੀਪ ਸਿੰਘ ਰਾਜਪੁਰਾ ਬਲਾਕ ਤੋਂ ਜੀ।